دیکھو جی ضلع پرشاسن کا بہت ہی ودھیا ابرالا ہے اپرالہ کیا ہے جیسے گاہ جو ہے جی سما تو ایک بہت ہی بڑھیا ابرالا ہے اِسے جو کافی جی ڈی سی صاحب ہے ای ڈی سی صاحب ہے سارے ਜਾਂ ਇਹਦਾ ਪਧਿਆ ਪਾਤੀ ਕੁਸ਼ੂਸ਼ਿੰਦੇ ਇਸੀ ਮੌਕੇ ਤੇ ਇਹਨਾਂ ਨੂੰ ਮੈਂ ਵਧਾਈ ਵੀ ਦਿੱਤੀ ਹੈਗੀ ਮਨਸ਼ਾਦਾ ਇਹਦੇ ਨਾਲ ਹੀ ਜਿਹੜੇ ਇੱਥੇ ਜਿਹੜੀ ਸੀ ਸ਼ਿਗਲ ਸੁਸਾਇਟੀ ਦੇ ਲੋਕਾਂ ਦਾ ਇਨਾਂ ਨੂੰ ਅਸੀਂ ਅਪੀਲ ਵੀ ਕੀਤੀ ਹੈਗੀ ਐਂਡ ਅਗਰਾਫੀ ਤੇ ਗਾਰਸਟਾ ਦਾ ਨਸ਼ਾ ਦੇ ਗੁਰੂ ਤੇ ਨਸ਼ਾ ਦੇ ਗੁਰੂ ਜਿਹੜਾ ਸਾਡੀ ਜੰਗ ਹੈ ਉਹਨੂੰ ਉਹਦੇ ਨੂੰ ਪਾਨ ਸਾਹਿਬ ਨੂੰ ਉਹਦੇ ਚੋਂ ਬਹੁਤ ਸਾਰੇ ਅਸੀਂ ਇਹਨਾਂ ਨੂੰ ਟੀਲ ਵੀ ਕੀਤੀਆਂ ਐਂਡ ਅੱਗੇ ਵੀ ਅਸੀਂ ਇਸ ਤਰੀਕੇ ਨਾਲ ਨਾਲ ਅਸੀਂ ਸੈਨਿਕ ਤੇ ਕਰੇ ਕੋਲ ਕੀ ਵੀ ਕਰਦੇ ਰਹੇ ਉਸ ਤੋਂ ਇਲਾਵਾ ਤੁਹਾਨੂੰ ਪਤਾ ਹੈਗਾ ਕਿ ਅਸੀਂ ਪਿਛਲੇ ਦਿਨ ਤਿੰਨ ਦਿਨ ਜਿਹੜੀ ਹੈਕ ਡਰਜਨ ਚੋਂ ਪਾਣੀ ਕਰਿਆ ਅਸੀਂ ਜਿਹੜੀ ਐਮਪੀ 4 ਚੋਂ ਬਚਾਉਂਦੇ ਹੈ ਜਿਹੜੇ ਸਾਡੇ ਕਮਰਸ਼ੀਅਲ ਵਾਲੇ ਆਧਾ ਕਿਲੋ ਜਿਹੜੇ ਅਸੀਂ ਲੋਕ ਲਾਗੇ ਹੈ एंडे रा सार्या अपील भी करना चाहा कि संबंध इंफॉर्मेन दे सो दैट भी अभी जरा मनोक का मनोज सी एम साहब का डी जी पी साहब के अंदर जो है जो जंग जरिए चल रहा है उन्हें कामयाब बनाने अभी जो है सारे को चाहते हैं एंड इसलिए अभी जोड़ा है अपील करना चाहते हैं इसके बाद जी मैं अगेन कहना चाहता गुरदासपुर पुलिस का हमेशा ही जी है ਪਬਲਿਕ ਸੇਵਾਦ ਲਈ ਜੀ ਸਾਡੇ ਕੋਲ ਡੀਜੀਪਰਸ ਦੇ ਵਿੱਚ ਦਾ ਸੁਵਿਧਾ ਹੈ ਲੈ ਅਸੀਂ ਅਵੇਲਬਲ ਇਹ ਬੜੀ ਕਿਸੇ ਦੀ ਗੱਲ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ 11 ਬੱਚਿਆਂ ਦਾ ਗਰੀਬ ਲੜਕੀਆਂ ਦਾ ਅੱਜ ਅਸੀਂ ਵਿਆਹ ਕਰਵਾਇਆ ਗਿਆ ਪ੍ਰਸ਼ਾਸਨ ਵੱਲੋਂ ਤੇ ਸਾਡੀ ਜਿਹੜੀ ਬੇਟੀ ਬਚਾਓ ਬਿਟੀ ਪੜਾਓ ਨਹਿਮ ਚੱਲ ਰਹੀ ਹੈ ਜ਼ਿਲ੍ਹਾ ਪ੍ਰਸ਼ਾਸਨ ਦੇ ਜੀ ਦੇ ਪਿੱਛੇ ਵੀ ਕਾਫੀ ਪ੍ਰੋਗਰਾਮ ਲਿਖੇ ਨੇ ਉਹਦੇ ਲਗਾਤਾਰਤਾ ਚ ਇਹ ਵੀ ਅੱਜ ਕੀਤਾ ਗਿਆ ਇਹਦੇ ਵਿੱਚ ਸਾਡੇ ਏਡੀਸੀ ਜਨਰਲ ਰਜਿੰਦਰ ਜੀ ਤੇ ਸਾਡੇ ਦੀਪ ਬਿਸਮਿੰਦਰ ਜੀ ਦਿਨਾਨਗਰ ਨੇ ਜਿਹੜੇ ਇਹਨਾਂ ਦਾ ਵਿਸ਼ੇਸ਼ ਸਹਿਯੋਗ ਰਿਹਾ ਹੈ ਇਹਨਾਂ ਵੱਲੋਂ ਇਹ ਸਾਰੀ ਕੰਮੀਆਂ ਕਰਵਾਈਆਂ ਗਈਆਂ ਆਡੈਂਟੀਫਾਈ ਕੀਤੇ ਗਏ ਸਾਰੇ ਬੱਚਿਆਂ ਨੂੰ ਇਹਨਾਂ ਦੇ ਨਾਲ ਪਰਿਵਾਰ ਅੱਜ ਦੀ ਸ਼ਾਦੀ ਕਰਵਾਈਆਂ ਇਹਨਾਂ ਨੂੰ ਇੱਕ ਟੋਕਨ ਦੇ ਤੌਰ ਤੇ ਸ਼ਗਨ ਦੇ ਤੌਰ ਤੇ ਇਹਨਾਂ ਨੂੰ ਜੋ ਕੋਈ ਜੂਰੀ ਸਮਾਨ ਹੁੰਦਾ ਕਰਦਾ ਉਹ ਵੀ ਪ੍ਰੋਫੈਸ਼ਨ ਵੱਲੋਂ ਜਿਹੜੇ ਦਾਨੀ ਸੱਜਣ ਸੀ ਉਹਨਾਂ ਨੂੰ ਆਡੈਂਟੀਫਾਈ ਕਰਕੇ ਉਹਨਾਂ ਪਰ ਰਿਕਗਨੀਸ਼ਨ ਇਹਨਾਂ ਨੂੰ ਕਰਵਾਇਆ ਜਾ ਰਿਹਾ ਤੇ 11-11 ਹਜ਼ਾਰ ਰੁਪਏ ਨੂੰ ਸ਼ਗਨ ਦਿੱਤਾ ਜਾ ਰਿਹਾ ਤੇ ਇਹ ਬੜੀ ਚੰਗੀ ਗੱਲ ਹੈ ਕਿ ਤੁਸੀਂ ਗਰੀਬ ਬੱਚਿਆਂ ਦਾ ਘਰ ਦੱਸਿਆ ਹੈਗਾ ਤੇ ਮੈਂ ਆਸ ਕਰਦਾ ਕਿ ਇਹ더라 ਆਪਣਾ ਜੀਵਨ ਸੁਭਾਗ ਸੰਪਤੀ ਨਾਲ ਬਤੀਤ ਕਰਨਗੇ ਤੇ ਅਸੀਂ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਹੋਸਟ ਕਰਦੇ ਬਹੁਤ ਮੈਂ ਕੋਟੀ ਨਹੀਂ ਜਾ ਰਿਹਾ ਇੱਕ ਬੰਦਾ ਤਰ੍ਹਾਂ ਬਣਾਣੀ ਬਹੁਤ ਬੜਾ ਬੇਰੋਹੀ ਹੈ ਪਰ ਉਹ ਜਿਵੇਂ ਬਣੇ ਕਿਹਾ ਜਾਓ ਦੇਖੋ ਜਿਹੜੀ ਇਹ ਰਸਮ ਹੁੰਦੀ ਹੈ ਇਹ ਹਿੰਦੀ ਦਾ ਬੜੀ ਅਲੋਕਿਕ ਰਸਮ ਹੈ ਬਾਕੀ ਹਰ ਇਨਸਾਨ ਦੀ ਆਪਦੀ ਸ਼ਰਧਾ ਹੁੰਦੀ ਹੈ ਵੀ ਆਪਣੇ ਬੱਚੇ ਦਾ ਜਿੰਨੀ ਉਹਦੀ ਇੱਛੇ ਦਿੰਦੀ ਹੈ ਉਸ ਆਪ ਨਾਲ ਉਹ ਅਰੇਂਜਮੈਂਟਸ ਕਰਕੇ ਵਿਆਹ ਕਰਦੇ ਆ ਬਟ ਜਿੱਥੇ ਗਰੀਬ ਬੱਚੇ ਆ ਲੜਕੇ ਲੜਕੀਆਂ ਨੇ ਜਿਨ੍ਹਾਂ ਦੀ ਮਾਪੇ ਦੀ ਇੱਛੇਤ ਨਹੀਂ ਹੁੰਦੀ ਦਾ ਇੱਕ ਸੱਚੇ ਸੋਜੇ ਤਰੀਕੇ ਨਾਲ ਸਿੰਪਲ ਤਰੀਕੇ ਨਾਲ ਵਿਆਹ ਕਰਨ ਦੀ ਵੀ ਉਹਨੇ ਹੀ ਪਵਿੱਤਰਤਾ ਹੈਗੀ ਆ ਜਿੰਨਾ ਕਿ ਅਸੀਂ ਵੱਡੇ ਫੰਕਸ਼ਨ ਕਰਕੇ ਕਰਦੇ ਹਾਂ ਤੇ ਪਰ ਇਸੇ ਖੁਸ਼ੀ ਹੁੰਦੀ ਹੈ ਕਿ ਇਹਦੇ ਵਿੱਚ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਤੇ ਆਮ ਲੋਕ ਸ਼ਾਮਿਲ ਹੋਏ ਨੇ ਤੇ ਉਹਨਾਂ ਨੂੰ ਵੀ ਬੜੀ ਖੁਸ਼ੀ ਆ ਕਿ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਆਇਆ ਸਾਡੇ ਐਸਐਸਪੀ ਸਾਹਿਬ ਵੀ ਹੁਣੇ ਨੂੰ ਨੂੰ ਜਾਣਾ ਪੈ ਗਿਆ ਆਈ ਸੀ ਤੇ ਇਹ ਸਾਡੇ ਵੱਲੋਂ ਇੱਕ ਚੰਗਾ ਇਨੀਸ਼ੀਏਟਿਵ ਹੈ ਰੇਡੀ ਸਾਹਿਬ ਵੱਲੋਂ ਤੇ ਅਸੀਂ ਕੋਸ਼ਿਸ਼ ਕਰਾਂਗੇ ਇਸ ਤਰ੍ਹਾਂ ਦੇ ਇਨੀਸ਼ੀਏਟਿਵ ਹੁੰਦੇ ਰਹਿਣ ਤੇ ਜਿਹੜੇ ਗਰੀਬ ਬੱਚੇ ਆ ਉਹਨਾਂ ਨੂੰ ਵੀ ਅਸੀਂ ਇਸ ਤਰ੍ਹਾਂ ਉਹਨਾਂ ਦਾ ਆ ਵਿਆਹ ਕਰਵਾਉਂਦੇ ਰਹੀਏ ਤਾਂ ਕਿ ਉਹਨਾਂ ਦਾ ਹੌਸਲਾ ਵੀ ਵਧੇ ਤੇ ਉਹਨਾਂ ਨੂੰ ਕਦੇ ਇਹ ਵੀ ਨਾ ਮਹਿਸੂਸ ਹੋਵੇ ਕਿ ਕਿਤੇ ਸਾਡਾ ਕੋਈ ਪੁੱਛਣ ਵਾਲੀ ਬਾਲੀਬਾਤ ਨਹੀਂ ਹੈ ਜੈਨ